ਸਤਿ ਸ੍ਰੀ ਅਕਾਲ ਜੀ, ਮੈਂ Gurinder Singh Kotkapura। ਅੱਜ ਪੰਚਾਇਤੀ ਚੋਣਾਂ ਦਾ ਦੌਰ ਹੈ। ਗੁਆਂਢੀ ਰਾਜ ਹਰਿਆਣੇ ਦੇ ਵਿੱਚ ਵਿਧਾਨ ਸਭਾ ਚੋਣਾਂ ਦਾ ਓਨਾ ਰੋਲਾ ਰੱਪਾ ਨਹੀਂ ਜਿੰਨਾ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ, ਜਿਹੜੀ ਸਭ ਤੋਂ ਛੋਟੀ ਚੋਣ ਗਿਣੀ ਜਾਂਦੀ ਹੈ, ਉਸ ਚੋਣ ਦਾ ਐਡਾ ਵੱਡਾ ਰੋਲਾ ਰੱਪਾ। ਕਿਤੇ ਗੋਲੀ ਚੱਲ ਗਈ, ਕਿਤੇ ਪਥਰਾਅ ਹੋਇਆ, ਕਿਸੇ ਦਾ ਸਿਰ ਪਾੜਤਾ, ਕਿਸੇ ਦਾ ਹੱਥ ਵੱਢਤਾ। ਇਹ ਚੀਜ਼ਾਂ ਸ਼ੋਭਾ ਨਹੀਂ ਦਿੰਦੀਆਂ। ਰੰਗਲਾ ਪੰਜਾਬ, ਤੰਦਰੁਸਤ ਸਿਹਤਮੰਦ ਪੰਜਾਬ, ਕਿੱਧਰ ਗਏ ਉਹ ਸੁਪਨੇ ਜੋ ਸਾਨੂੰ ਦਿਖਾਏ ਗਏ ਸਨ? ਅਕਾਲੀ ਭਾਜਪਾ ਗੱਠਜੋੜ ਸਰਕਾਰ ਰਹੀ, ਆਪਣੇ ਵਿਰੋਧੀ ਦੀਆਂ ਫਾਈਲਾਂ ਪਾੜ ਦਿਓ, ਫੋਲੋ, ਕਾਗਜ਼ ਰੱਦ ਕਰਾਓ, ਡਰਾਓ ਧਮਕਾਓ। ਫਿਰ ਕਾਂਗਰਸ ਸਰਕਾਰ ਵੇਲੇ ਉਹੀ ਕੁਛ ਹੁੰਦਾ ਰਿਹਾ। ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਬਦਲਾਅ ਦੀ ਰਾਜਨੀਤੀ ਦਾ ਦਾਅਵਾ ਕਰਕੇ ਆਈ ਹੈ, ਉਸ ਪਾਰਟੀ ਦੀ ਸਰਕਾਰ ਹੈ। ਪਰ ਮੈਂ ਕੁਲਤਾਰ ਸਿੰਘ ਸੰਧਵਾਂ, ਸਪੀਕਰ ਪੰਜਾਬ ਵਿਧਾਨ ਸਭਾ ਦਾ ਇੱਕ ਬਿਆਨ ਸੁਣ ਰਿਹਾ ਸੀ। ਉਹਨਾਂ ਨੇ ਆਪਣੇ ਫੇਸਬੁੱਕ ਪੇਜ ਤੇ ਵੀ ਪਾਇਆ, ਕਹਿੰਦਾ ਮੇਰੇ ਹਲਕੇ ਦੇ ਵਿੱਚ ਇੱਕ ਵੀ ਸ਼ਿਕਾਇਤ ਨਹੀਂ। ਉਹਨਾਂ ਨੇ ਲਿਖਿਆ, ਉਹ ਕਹਿੰਦੇ ਮੇਰੇ ਹਲਕੇ ਦੇ ਵਿੱਚ ਕਿਸੇ ਦੇ ਕਾਗਜ਼ ਰੱਦ ਨਹੀਂ ਕਰਾਏ ਗਏ, ਕਿਸੇ ਨੂੰ ਡਰਾਇਆ ਧਮਕਾਇਆ ਨਹੀਂ ਗਿਆ ਤੇ ਅਫਸਰਸ਼ਾਹੀ ਨੂੰ ਸਖਤ ਹਦਾਇਤ ਕੀਤੀ ਗਈ ਸੀ ਕਿਸੇ ਨਾਲ ਕੋਈ ਵਿਤਕਰਾ ਨਾ ਹੋਵੇ। ਹੁਣ ਚਾਰ ਤਰੀਕ ਨੂੰ ਦੇਖੋ ਕਿੰਨੀ ਜਗ੍ਹਾ ਤੇ ਕਿੰਨਾ ਕੁਝ ਹੋਇਆ, ਪਰ ਕੋਟਕਪੂਰੇ ਹਲਕੇ ਦੇ ਵਿੱਚ ਇੱਕ ਜਗ੍ਹਾ ਤੇ ਵੀ ਇਹੋ ਜਿਹਾ ਨਹੀਂ ਵਾਪਰਿਆ। ਉਹਦੀ ਸਾਨੂੰ ਖੁਸ਼ੀ ਹੈ, ਉਹਦੀ ਸਾਨੂੰ ਸੰਤੁਸ਼ਟੀ ਹੈ। ਮੈਂ ਚਾਹਣਾ ਜਿਵੇਂ ਕੁਲਤਾਰ ਸਿੰਘ ਸੰਧਵਾਂ ਇੱਕ ਸੌ ਸਤਾਰਾਂ ਸੀਟਾਂ ਸਭ ਤੋਂ ਉੱਚੀ ਸੀਟ ਤੇ ਬੈਠਦੇ ਨੇ, ਤੇ ਉਸੇ ਤਰ੍ਹਾਂ ਇਹ ਮੱਲ ਮਾਰੀ ਹੈ ਉਹਨਾਂ ਨੇ ਕਿ ਮੇਰੇ ਹਲਕੇ ਦੇ ਵਿੱਚ ਅਮਨ ਅਮਾਨ ਰਵੇ, ਭਾਈਚਾਰਕ ਸਾਂਝ ਬਰਕਰਾਰ ਰਵੇ। ਉਸੇ ਤੋਂ ਸਾਰੇ ਦੂਜੇ ਵਿਧਾਇਕਾਂ ਨੂੰ, ਉੱਥੋਂ ਦੇ ਹਲਕਾ ਇੰਚਾਰਜਾਂ ਨੂੰ ਪ੍ਰੇਰਨਾ ਲੈਣੀ ਚਾਹੀਦੀ ਹੈ, ਸੁਨੇਹਾ ਲੈਣਾ ਚਾਹੀਦਾ ਹੈ ਕਿ ਸਾਰੇ ਪਾਸੇ ਭਾਈਚਾਰਕ ਸਾਂਝ ਬਰਕਰਾਰ ਰਵੇ। ਹੁਣ ਆਪਾਂ ਉਹਨਾਂ ਚਾਹਵਾਨਾਂ ਨੂੰ, ਉਮੀਦਵਾਰਾਂ ਨੂੰ ਸੰਬੋਧਨ ਹੋ ਕੇ ਕੁਝ ਇੱਕ ਦੋ ਗੱਲਾਂ ਸਾਂਝੀਆਂ ਕਰਨੀਆਂ ਨੇ। ਮੈਂ ਬੇਨਤੀ ਕਰੂੰਗਾ, ਅੱਜ ਪੰਜ ਅਕਤੂਬਰ ਹੈ, ਤੁਹਾਡੇ ਕਾਗਜ਼ਾਂ ਦੀ ਜਾਂਚ ਪੜਤਾਲ ਹੋ ਰਹੀ ਹੈ। ਕੱਲ ਛੇ ਤੇ ਪਰਸੋਂ ਸੱਤ ਤਰੀਕ, ਸੱਤ ਅਕਤੂਬਰ ਤੱਕ ਤੁਸੀਂ ਕਾਗਜ਼ ਪੱਤਰ ਵਾਪਸ ਲੈ ਸਕਦੇ ਹੋ, ਨਹੀਂ ਤਾਂ ਸ਼ਾਮ ਨੂੰ ਤੁਹਾਨੂੰ ਚੋਣ ਨਿਸ਼ਾਨ ਅਲਾਟ ਹੋ ਜਾਣੇ ਨੇ। ਉਸ ਤੋਂ ਬਾਅਦ ਤੁਹਾਡਾ ਮੁੱਛ ਦਾ ਸਵਾਲ ਬਣ ਜਾਣਾ। ਮੈਂ ਚਾਹਣਾ ਵੱਧ ਤੋਂ ਵੱਧ ਸਰਬਸੰਮਤੀ ਨਾਲ ਪੰਚਾਇਤਾਂ ਦਾ ਗਠਨ ਕੀਤਾ ਜਾਵੇ। ਜਿੰਨੀ ਸਰਬਸੰਮਤੀ ਬਣੂ, ਧੜੇਬੰਦੀ ਪੈਦਾ ਨਹੀਂ ਹੋਊ। ਦੇਸ਼ ਦੀ ਆਜ਼ਾਦੀ ਦੇ ਸਤੱਤਰ ਸਾਲਾਂ ਬਾਅਦ ਵੀ ਜਾ ਕੇ ਕਚਹਿਰੀਆਂ 'ਚ ਦੇਖ ਲਓ, ਕਿਸੇ ਦਾ ਪੰਜਾਹ ਪੰਜਾਹ ਸਾਲ ਤੋਂ, ਕਿਸੇ ਦਾ ਚਾਲੀ ਸਾਲ ਤੋਂ, ਕਿਸੇ ਦਾ ਤੀਹ ਸਾਲ ਤੋਂ ਕੇਸ ਚੱਲ ਰਿਹਾ ਹੈ। ਉਹ ਆਪਣਾ ਕੀਮਤੀ ਸਮਾਂ ਕਚਹਿਰੀਆਂ ਦੇ ਵਿੱਚ ਅਜਾਈਂ ਗੁਆ ਰਹੇ ਨੇ। ਇਹ ਕੁਛ ਦੇਖਣ ਨੂੰ, ਸੁਣਨ ਨੂੰ, ਪੜ੍ਹਨ ਨੂੰ, ਵਿਚਾਰਨ ਨੂੰ ਮਿਲਦਾ। ਬਹੁਤ ਦੁੱਖ ਹੁੰਦਾ ਕਿ ਅਸੀਂ ਆਪਣੇ ਕੀਮਤੀ ਸਮੇਂ ਨੂੰ ਕਿੱਧਰ ਗੁਆ ਰਹੇ ਹਾਂ। ਅੱਜ ਪੰਜਾਬ ਸਰਕਾਰ ਨੇ, ਉਹਨਾਂ ਨੇ ਕਿਹਾ ਸਰਬਸੰਮਤੀ ਨਾਲ ਚੁਣੀਆਂ ਪੰਚਾਇਤਾਂ ਨੂੰ ਪੰਜ ਲੱਖ ਰੁਪਇਆ ਦਿੱਤਾ ਜਾਊਗਾ। ਕੁਲਤਾਰ ਸਿੰਘ ਸੰਧਵਾਂ ਨੇ ਐਲਾਨ ਕੀਤਾ ਉਹ ਕਹਿੰਦਾ ਮੇਰਾ ਵਿਧਾਨ ਸਭਾ ਹਲਕਾ ਕੋਟਕਪੂਰਾ, ਇਹਦੇ ਅਧੀਨ ਜਿੰਨੀਆਂ ਵੀ ਪੰਚਾਇਤਾਂ ਆਉਂਦੀਆਂ, ਜੇਕਰ ਉਹ ਸਰਬਸੰਮਤੀ ਨਾਲ ਚੁਣੀਆਂ ਜਾਣਗੀਆਂ ਤਾਂ ਆਪਣੇ ਅਖਤਿਆਰੀ ਕੋਟੇ ਚੋਂ ਪੰਜ ਲੱਖ ਰੁਪਇਆ ਮੈਂ ਵੀ ਉਹਨਾਂ ਨੂੰ ਦੇਵਾਂਗਾ। ਤਾਂ ਇਸ ਹਿਸਾਬ ਨਾਲ ਦਸ ਲੱਖ ਉਹ ਬਣਦਾ, ਘੱਟੋ ਘੱਟ ਵੀਹ ਲੱਖ ਰੁਪਇਆ। ਕੁਝ ਕੁ ਪਿੰਡਾਂ ਦੇ ਜਾਗਰੂਕ ਸੱਜਣਾ ਨਾਲ ਤੇ ਉਮੀਦਵਾਰਾਂ ਨਾਲ ਜਿਹੜੇ ਸਰਪੰਚ ਬਣਨ ਦੇ ਚਾਹਵਾਨ ਨੇ, ਉਹਨਾਂ ਨਾਲ ਮੇਰੀ ਗੱਲਬਾਤ ਹੋਈ ਹੈ। ਮੈਂ ਕਿਹਾ ਘੱਟੋ ਘੱਟ ਵੀਹ ਲੱਖ ਰੁਪਇਆ ਤੁਸੀਂ ਖਰਚ ਕਰੋਗੇ? ਕਹਿੰਦੇ ਵੀਹ ਲੱਖ ਨਾਲ ਤਾਂ ਅੱਜ ਤਾਈਂ ਬਣਦਾ ਹੀ ਕੁਛ ਨਹੀਂ, ਕੋਈ ਤੀਹ ਲੱਖ, ਕੋਈ ਚਾਲੀ ਲੱਖ, ਕੋਈ ਪੰਜਾਹ ਲੱਖ, ਕੋਈ ਇਸ ਤੋਂ ਵੀ ਜ਼ਿਆਦਾ ਕਹਿ ਰਿਹਾ, ਪਰ ਆਪਾਂ ਘੱਟ ਤੋਂ ਘੱਟ ਵੀਹ ਲੱਖ ਰੁਪਇਆ ਗਿਣਦੇ ਆ। ਜੇ ਵੀਹ ਲੱਖ ਰੁਪਇਆ ਤੇ ਦਸ ਲੱਖ ਰੁਪਇਆ ਉਹ ਜੋੜ ਕੇ ਤੀਹ ਲੱਖ ਰੁਪਇਆ ਤੁਸੀਂ ਪਿੰਡ ਦੇ ਵਿਕਾਸ ਕਾਰਜਾਂ ਤੇ ਲਾਓਗੇ ਤਾਂ ਤੁਹਾਡਾ ਪਿੰਡ ਕੁਝ ਕੁ ਚੋਣਵੇਂ, ਆਪਾਂ ਦਰਜਨ ਜਾਂ ਦੋ ਦਰਜਨ ਪਿੰਡਾਂ ਦਾ ਜ਼ਿਕਰ ਕਰ ਸਕਦੇ ਹਾਂ ਜਿਹੜੇ ਹੋਰਨਾਂ ਲਈ ਉਦਾਹਰਨ ਬਣੇ ਹੋਏ ਨੇ, ਮਿਸਾਲ ਬਣੇ ਹੋਏ ਨੇ, ਪ੍ਰੇਰਨਾ ਸਰੋਤ ਬਣੇ ਹੋਏ ਨੇ। ਸ਼ਹਿਰਾਂ ਵਰਗੀ ਹਰ ਸਹੂਲਤ ਉਹਨਾਂ ਪਿੰਡਾਂ ਦੇ ਵਿੱਚ ਉਪਲਬਧ ਹੈ ਉੱਥੋਂ ਦੇ ਸਰਪੰਚਾਂ ਦੀ ਸੋਚ ਕਰਕੇ। ਇਸ ਲਈ ਤੁਸੀਂ ਤੀਹ ਤੀਹ ਲੱਖ ਰੁਪਇਆ ਆਪੋ ਆਪਣੇ ਪਿੰਡ 'ਚ ਜੇ ਖਰਚੋਗੇ ਤਾਂ ਬਹੁਤ ਵਧੀਆ ਰਹੋਗੇ, ਨਾ ਧੜੇਬੰਦੀ ਪੈਦਾ ਹੋਊਗੀ, ਨਾ ਤੁਹਾਡਾ ਪੀੜ੍ਹੀ ਦਰ ਪੀੜ੍ਹੀ ਉਹ ਦੁਸ਼ਮਣੀਆਂ, ਉਹ ਅਦਾਲਤਾਂ, ਉਹ ਕਚਹਿਰੀਆਂ, ਉਹ ਥਾਣੇ ਨਹੀਂ। ਇਹਨਾਂ ਚੀਜ਼ਾਂ ਤੋਂ ਬਾਹਰ ਨਿਕਲੀਏ, ਇਹ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ। ਤੁਸੀਂ ਅਕਾਲੀ ਹੋ, ਤੁਹਾਨੂੰ ਮੁਬਾਰਕ। ਤੁਸੀਂ ਕਾਂਗਰਸੀ ਹੋ, ਤੁਹਾਨੂੰ ਮੁਬਾਰਕ। ਤੁਸੀਂ ਆਮ ਆਦਮੀ ਪਾਰਟੀ ਜਾਂ ਭਾਜਪਾ ਦੇ ਹੋ, ਤੁਹਾਨੂੰ ਮੁਬਾਰਕ। ਤੁਸੀਂ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋ, ਤੁਹਾਨੂੰ ਮੁਬਾਰਕ। ਪਰ ਇਸ ਪਾਸੇ ਆ ਕੇ ਥੋੜਾ ਜਿਹਾ ਵੱਡਾ ਜਿਗਰਾ ਦਿਖਾਓ ਤੇ ਤੁਸੀਂ ਸਰਬਸੰਮਤੀ ਦੀ ਜ਼ਿਆਦਾ ਕੋਸ਼ਿਸ਼ ਕਰੋ। ਸਰਬਸੰਮਤੀ ਦੇ ਫਾਇਦੇ ਕੀ ਨੇ? ਸਰਬਸੰਮਤੀ ਦਾ ਸਭ ਤੋਂ ਵੱਡਾ ਫਾਇਦਾ ਹੈ ਕਿ ਤੁਸੀਂ ਕੱਲ ਨੂੰ ਆਪਣੇ ਸਰਪੰਚ ਨੂੰ ਪੁੱਛ ਸਕਦੇ ਹੋ, ਸਰਪੰਚ ਸਾਹਿਬ, ਆ ਗਲੀਆਂ ਨਾਲੀਆਂ ਬਣ ਰਹੀਆਂ ਨੇ, ਇਹਨਾਂ ਗਲੀਆਂ ਨਾਲੀਆਂ ਦੇ ਵਿੱਚ ਸਹੀ ਮਟੀਰੀਅਲ ਨਹੀਂ ਲੱਗ ਰਿਹਾ, ਮਿਆਰੀ ਤੌਰ ਤੇ ਕੰਮ ਨਹੀਂ ਹੋ ਰਿਹਾ। ਪਰ ਜੇਕਰ ਤੁਸੀਂ ਸ਼ਰਾਬ ਦੇ ਪਿਆਲੇ 'ਚ ਵਿਕ ਗਏ, ਤੁਸੀਂ ਚੰਦ ਨੋਟਾਂ ਦੀ ਖਾਤਰ ਆਪਣੀ ਵੋਟ ਅਜਾਈਂ ਗਵਾ ਲਈ ਜਾਂ ਦੂਜੇ ਨੂੰ, ਆਪਣੇ ਸ਼ਰੀਕੇ ਨੂੰ ਨੀਵਾਂ ਦਿਖਾਉਣ ਲਈ ਤੁਸੀਂ ਜੇਕਰ ਵੋਟ ਆਪਦੀ ਅਜਾਈਂ ਗਵਾ ਲਈ, ਤਾਂ ਫਿਰ ਤੁਸੀਂ ਕੱਲ ਨੂੰ ਸਰਪੰਚ ਨੂੰ ਨਹੀਂ ਪੁੱਛ ਸਕਦੇ, ਜਮਾਂ ਨਹੀਂ ਪੁੱਛ ਸਕਦੇ ਕਿ ਕੰਮ ਸਹੀ ਨਹੀਂ ਹੋ ਰਿਹਾ। ਇਸ ਲਈ ਮੇਰੀ ਬੇਨਤੀ ਹੈ, ਤੁਸੀਂ ਚਾਹੁੰਦੇ ਹੋ ਤੁਹਾਡੀ ਔਲਾਦ ਦਾ ਭਵਿੱਖ ਸੁਰੱਖਿਅਤ ਹੋਵੇ ਤਾਂ ਜਿਹੜੇ ਨਵੇਂ ਸਰਪੰਚ ਬਣਨ ਜਾ ਰਹੇ ਨੇ, ਮੈਂ ਸਰਕਾਰ ਨੂੰ ਬੇਨਤੀ ਕੀਤੀ ਸੀ ਉਹਦੇ ਵਿੱਚ ਇੱਕ ਐਫੀਡੇਵਿਟ ਹੋਵੇ ਕਿ ਮੈਂ ਨਾੜ ਨੂੰ, ਪਰਾਲੀ ਨੂੰ ਅੱਗ ਨਹੀਂ ਲਾਉਂਗਾ, ਮੈਂ ਪਿੰਡ ਦੇ ਵਿੱਚ ਨਾੜ ਜਾਂ ਪਰਾਲੀ ਨੂੰ ਅੱਗ ਨਹੀਂ ਲਾਉਣ ਦੇਵਾਂਗਾ।
ਇੱਕ ਕਾਲਮ ਇਹ ਵੀ ਚਾਹੀਦਾ ਸੀ, ਪਰ ਚਲੋ ਸਰਕਾਰਾਂ ਦੀ ਆਪਦੀ ਮਜਬੂਰੀ। ਹੁਣ ਆਪਣੇ ਤੌਰ ਤੇ ਆਪਾਂ ਪ੍ਰਣ ਕਰ ਲਈਏ, ਵਾਤਾਵਰਣ ਦੀ ਸੰਭਾਲ ਕਰੀਏ। ਉਹ ਧਰਤੀ ਜਿਹੜੀ ਜਰਖੇਜ਼ ਧਰਤੀ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬਹੁਤ ਅਗਾਂਹ ਪਹੁੰਚ ਗਏ ਨੇ ਉਹ ਵਿਕਾਸਸ਼ੀਲ ਦੇਸ਼, ਪਰ ਉਹ ਪੰਜਾਬ ਦੀ ਜਰਖੇਜ਼ ਧਰਤੀ ਨੂੰ ਮੰਨਦੇ ਨੇ। ਅਸੀਂ ਉਸ ਧਰਤੀ ਨੂੰ ਪਲੀਤ ਕਰ ਲਿਆ। ਕਿਉਂ ਕਰ ਲਿਆ? ਅਸੀਂ ਅੱਜ ਨਾੜ ਪਰਾਲੀ ਨੂੰ ਸਾੜਨ ਮੌਕੇ ਇਹ ਨਹੀਂ ਸੋਚਦੇ ਕਿ ਸਾਡੇ ਉਹ ਦਰਖਤ ਜਿਹੜੇ ਸਾਨੂੰ ਆਕਸੀਜਨ ਦਿੰਦੇ ਨੇ, ਉਹ ਵੀ ਨਾਲ ਲੂਸੇ ਜਾ ਰਹੇ ਨੇ, ਲੂਹੇ ਜਾ ਰਹੇ ਨੇ, ਉਹ ਵੀ ਨਾਲ ਸੜ ਰਹੇ ਨੇ। ਸਾਨੂੰ ਸੋਚਣਾ ਪਊਗਾ। ਕਰੋਨਾ ਵਾਇਰਸ ਦੀ ਕਰੋਪੀ ਦੇ ਸੰਕਟ ਦੌਰਾਨ ਇੱਕ ਇੱਕ ਕਰੋੜ ਰੁਪਏ ਦਾ ਆਕਸੀਜਨ ਦਾ ਸਿਲੰਡਰ ਵਿਕਿਆ। ਜਿਹਨੂੰ ਮਿਲਿਆ ਉਹ ਬਚ ਗਿਆ, ਜਿਹਨੂੰ ਨਹੀਂ ਮਿਲਿਆ ਉਹ ਜਹਾਨੋਂ ਕੂਚ ਕਰ ਗਿਆ, ਕਰੋੜਾਂ ਰੁਪਈਆ ਵੀ ਅਜਾਈਂ ਗਿਆ। ਜੇ ਅਜੇ ਵੀ ਰੁੱਖਾਂ ਦੀ ਮਹੱਤਤਾ ਨਹੀਂ ਸਮਝਦੇ ਤਾਂ ਪਛਤਾਓਗੇ। ਆਉਣ ਵਾਲੀਆਂ ਪੀੜ੍ਹੀਆਂ ਨੂੰ ਤੁਸੀਂ ਕੀ ਜਵਾਬ ਦਿਓਗੇ? ਉਹ ਪੀੜ੍ਹੀਆਂ ਤੁਹਾਨੂੰ ਲਾਹਨਤਾਂ ਪਾਉਣਗੀਆਂ। ਮੈਂ ਫੇਰ ਬੇਨਤੀ ਕਰਦਾ, ਹੱਥ ਜੋੜ ਕੇ ਬੇਨਤੀ ਕਰਦਾ, ਅੱਜ ਪੰਜ ਅਕਤੂਬਰ ਹੈ, ਛੇ ਤੇ ਸੱਤ ਦਾ ਦੋ ਦਿਨ ਤੁਹਾਡੇ ਕੋਲ ਹੈਗੇ ਨੇ। ਜਿਹੜਾ ਤੁਹਾਡੇ ਪਿੰਡ ਦੇ ਵਿੱਚ ਚੰਗਾ ਹੈ, ਨਿਰਪੱਖ ਹੈ, ਉਸਾਰੂ ਹੈ, ਪੜ੍ਹਿਆ ਲਿਖਿਆ ਹੈ, ਜਾਗਰੂਕ ਹੈ, ਚੰਗੀ ਸੋਚ ਰੱਖਦਾ, ਉਹਦੀ ਚੋਣ ਕਰ ਲਓ, ਭਾਵੇਂ ਉਹ ਮਰਦ ਹੈ, ਭਾਵੇਂ ਉਹ ਔਰਤ ਹੈ। ਇਸ ਲਈ ਤੁਸੀਂ ਨਾ ਪਓ ਵਿਤਕਰੇਬਾਜ਼ੀ, ਨਾ ਪਓ ਪੱਖਪਾਤ, ਇਸ ਲਈ ਪਛਤਾਉਣਾ ਪਊਗਾ। ਤੁਸੀਂ ਤੰਦਰੁਸਤ ਸਮਾਜ ਦੀ ਸਿਰਜਣਾ ਕਰਨੀ ਹੈ, ਸਿਹਤਮੰਦ ਪੰਜਾਬ ਦੀ ਸਿਰਜਣਾ ਕਰਨੀ ਹੈ। ਅੱਜ ਜਿਹੜੀਆਂ ਜਿਹੜੀਆਂ ਸਾਨੂੰ ਅਲਾਮਤਾਂ ਨੇ, ਮੁਸ਼ਕਲਾਂ ਨੇ, ਸਮੱਸਿਆਵਾਂ ਨੇ, ਚੁਣੌਤੀਆਂ ਨੇ, ਪਰੇਸ਼ਾਨੀਆਂ ਨੇ, ਉਹਨਾਂ ਦੇ ਹੱਲ ਲਈ ਅੱਜ ਚੁਣੀਆਂ ਜਾਣ ਵਾਲੀਆਂ ਪੰਚਾਇਤਾਂ ਤੰਦਰੁਸਤ ਸਮਾਜ ਦੀ ਸਿਰਜਣਾ ਕਰ ਸਕਦੀਆਂ ਨੇ, ਸਿਹਤਮੰਦ ਪੰਜਾਬ ਦੀ ਸਿਰਜਣਾ ਕਰ ਸਕਦੀਆਂ ਨੇ। ਸਾਡੇ ਨੌਜਵਾਨ ਪੜ੍ਹੇ ਲਿਖੇ ਮੁੰਡੇ ਕੁੜੀਆਂ, ਹੱਥਾਂ ਦੇ ਵਿੱਚ ਡਿਗਰੀਆਂ ਉਚੇਰੀ ਵਿੱਦਿਆ ਦੀਆਂ, ਕੋਈ ਬੀਏ ਕਰਕੇ ਜਾ ਰਿਹਾ, ਕੋਈ ਐਮਏ ਕਰਕੇ ਜਾ ਰਿਹਾ, ਕੋਈ ਪੀਐਚਡੀ ਕਰਕੇ ਜਾ ਰਿਹਾ, ਪਰ ਉੱਥੇ ਜਾ ਕੇ ਲੇਬਰ ਕਰ ਰਿਹਾ, ਮਜ਼ਦੂਰੀ ਕਰ ਰਿਹਾ। ਰਿਸ਼ਟ ਪੁਸ਼ਟ ਸਾਡੇ ਨੌਜਵਾਨ ਵਿਦੇਸ਼ਾਂ ਦੇ ਵਿੱਚ ਮਜਬੂਰੀ ਮਜ਼ਦੂਰੀ ਕਰਨ ਲਈ ਮਜਬੂਰ ਨੇ। ਉਹ ਸਾਡੀ ਇਹਦੇ ਵਿੱਚ ਨਲਾਇਕੀ ਹੈ, ਸਾਡੀ ਅਣਗਹਿਲੀ ਹੈ, ਸਾਡੀ ਲਾਪਰਵਾਹੀ ਹੈ, ਸਾਡੀ ਬੇਵਕੂਫੀ ਹੈ। ਸਰਕਾਰਾਂ ਜੋ ਮਰਜ਼ੀ ਕਰਨ, ਪਰ ਤੁਸੀਂ ਅੱਜ ਜੇ ਪੰਚਾਇਤਾਂ ਦਾ ਗਠਨ ਕਰਨਾ ਤਾਂ ਪੰਚਾਇਤੀ ਚੋਣ ਮੌਕੇ ਜਿੰਨੇ ਵੀ ਸਾਡੇ ਪੰਜਾਬ ਦੀ ਤਿੰਨ ਕਰੋੜ ਦੀ ਆਬਾਦੀ ਹੈ, ਮੈਂ ਸਾਰਿਆਂ ਨੂੰ ਬੇਨਤੀ ਕਰੂੰ, ਤੇਰਾਂ ਹਜ਼ਾਰ ਤੋਂ ਜ਼ਿਆਦਾ ਜਿੰਨੀਆਂ ਪੰਚਾਇਤਾਂ ਨੇ, ਸਾਰੀਆਂ ਪੰਚਾਇਤਾਂ ਜਿੰਨੇ ਵੀ ਚੋਣ ਲੜ ਰਹੇ ਨੇ, ਉਹ ਕਿਸੇ ਵੀ ਪਾਰਟੀ ਦੇ ਨੇ, ਡਸਟਬੀਨ ਦੇ ਵਿੱਚ ਆਪਦੀ ਪਾਰਟੀ ਦਾ ਝੰਡਾ ਸੁੱਟ ਦਿਓ ਤੇ ਭਾਈਚਾਰਕ ਸਾਂਝ ਬਰਕਰਾਰ ਰੱਖਦੇ ਹਾਂ। ਜੇਕਰ ਕਿਤੇ ਨਹੀਂ ਬਣਦੀ, ਸਹਿਮਤੀ ਨਹੀਂ ਬਣਦੀ, ਤਾਂ ਤੁਹਾਡੇ ਕੋਲ ਬਹੁਤ ਸਾਰੇ ਹੋਰ ਢੰਗ ਤਰੀਕੇ ਹੈਗੇ। ਤੁਸੀਂ ਪਰਚੀ ਪਾ ਲਓ, ਤੁਸੀਂ ਟਾਸ ਕਰ ਲਓ, ਤੁਸੀਂ ਢਾਈ ਢਾਈ ਸਾਲ ਲਈ ਪੰਚਾਇਤੀ ਸਰਪੰਚੀ ਵੰਡ ਲਓ, ਪਰ ਨਾ ਪੈਸਾ ਅਜਾਈਂ ਨਾ ਗਵਾਓ, ਸ਼ਰਾਬ ਤੇ ਨਾ ਲਾਓ ਸਾਡੇ ਨੌਜਵਾਨਾਂ ਨੂੰ। ਨਸ਼ਿਆਂ ਨਾਲ ਘਰਾਂ 'ਚ ਬਹੁਤ ਸੱਥਰ ਵਿਛ ਗਏ। ਇਸ ਲਈ ਮੈਂ ਬੇਨਤੀ ਕਰਦਾ, ਜਿੱਥੇ ਵਾਤਾਵਰਣ ਦੀ ਸੰਭਾਲ ਵਾਲੇ ਪਾਸੇ ਕਰਨਾ ਆਪਾਂ, ਜਿੱਥੇ ਨਸ਼ਾ ਮੁਕਤੀ ਪੰਜਾਬ ਦੀ ਸਿਰਜਣਾ ਕਰਨੀ ਹੈ, ਜਿੱਥੇ ਭ੍ਰਿਸ਼ਟਾਚਾਰ ਰਹਿਤ ਸਮਾਜ ਦੀ ਸਿਰਜਣਾ ਕਰਨੀ ਹੈ, ਉੱਥੇ ਆਪਣੇ ਪਿੰਡ ਨੂੰ ਸ਼ਹਿਰਾਂ ਵਰਗੇ ਬਣਾਓ। ਮੈਨੂੰ ਉਮੀਦ ਹੈ ਕਿ ਮੇਰੀ ਇਸ ਬੇਨਤੀ ਨੂੰ ਮਨਜ਼ੂਰ ਕਰੋਗੇ। ਮੈਂ ਹੱਥ ਬੰਨ੍ਹਦਾ, ਮੈਂ ਝੋਲੀ ਅੱਡ ਕੇ ਤੁਹਾਡੇ ਅੱਗੋਂ ਅਰਜ਼ੋਈ ਕਰਦਾ ਕਿ ਤੁਸੀਂ ਨਾ ਦੁਸ਼ਮਣੀਆਂ ਪਾਉਣੀਆਂ, ਨਾ ਦੂਜੇ ਨੂੰ ਨੀਵਾਂ ਦਿਖਾਉਣ ਲਈ ਕੋਈ ਇਹੋ ਜਿਹਾ ਕਦਮ ਚੁੱਕਣਾ ਕਿ ਜਿਹਦੇ ਨਾਲ ਤੁਹਾਡੀ ਔਲਾਦ ਨੂੰ ਖਮਿਆਜਾ ਭੁਗਤਣਾ ਪਵੇ। ਫੇਰ ਮਿਲਾਂਗੇ ਚਲੰਤ ਮਾਮਲਿਆਂ ਨਾਲ, ਭਖਦੇ ਮਸਲਿਆਂ ਨਾਲ। ਉਦੋਂ ਤੱਕ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ ਜੀ।